ਜਿਵੇਂ ਆਪ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਮਾਨਯੋਗ ਡੀਜੀਪੀ ਪੰਜਾਬ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਜਿਹੜਾ ਮਾੜੀ ਅਨਸਾਰ ਦੇ ਖਿਲਾਫ ਮੋਗਾ ਪੁਲਿਸ ਵੱਲੋਂ ਪੰਜਾਬ ਪੁਲਿਸ ਵੱਲੋਂ ਅਸੀਂ ਆਲਰੇਡੀ ਮਹਿੰਮ ਚਲਾਈ ਹੋਈ ਹੈ ਸੋ ਉਸੇ ਲੜੀ ਦੇ ਵਿੱਚ ਕੱਲ ਸਾਡੀ ਸੀਆਈਏ ਦੀ ਟੀਮ ਗਸ਼ਟ ਤੇ ਸੀਗੀ ਰਾਤ ਦਾ ਟਾਈਮ ਸੀਗਾ ਤੇ ਉਦੋਂ ਜਦੋਂ ਇੱਕ ਸ਼ੱਕੀ ਬੰਦੇ ਸੀਗੇ ਦੋ ਨੌਜਵਾਨ ਉਹ ਇੱਕ ਸਕੂਟਰੀ ਐਕਟਿਵਾ ਤੇ ਆ ਰਹੇ ਸੀਗੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਰੋਕਣ ਦੀ بجائے ਭਜਾਉਣ ਦੀ ਕੋਸ਼ਿਸ਼ ਕੀਤੀ ਸਕੂਟਰ ਤੇ ਰੋਕਿਆ ਨਹੀਂ ਤੇ ਨਾਲ ਫਾਇਰ ਵੀ ਕੀਤੇ ਤੇ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਹੋਈ ਆਪਸ 'ਚ ਤੇ ਜਿਹੜਾ ਦੋ ਬੰਦੇ ਇੱਕ ਬੰਦਾ ਹੈਗਾ ਉਹਦੇ ਫਾਇਰ ਲੱਗੇ ਆ ਇੱਕ ਬੰਦਾ ਉੱਥੋਂ ਡਿੱਗ ਗਿਆ ਤੇ ਉੱਥੇ ਉਹਦੇ ਸੱਟ ਲੱਗੀ ਹੈ ਦੋਨੋਂ ਬੰਦੇ ਦਾਖਲ ਹੈਗੇ ਸੋ ਉਹਨਾਂ ਤੋਂ ਅਸੀਂ ਵੈਪਨ ਬਰਾਮਦ ਕੀਤੇ ਹੈਗੇ ਜੀ ਦੋ ਦੋ ਬੱਤੀ ਬੋਰ ਦੇ ਪਿਸਟਲਸ ਬਰਾਮਦ ਹੋਏ ਨੇ ਸਾਨੂੰ ਜਿਹੜੇ ਕਿ ਦੇਸੀ ਹੈਗੇ ਨੇ ਤੇ ਨਾਲ ਜਿਹੜੇ ਹੈਗੇ ਨੇ ਤਿੰਨ ਰਾਉਂਡਸ ਜ਼ਿੰਦਾ ਬਰਾਮਦ ਹੋਏ ਨੇ ਤੇ ਇਸ ਦੀ ਕਾਰਵਾਈ ਕਰਦੇ ਹੋਏ ਜਦੋਂ ਅਸੀਂ ਉਹਨਾਂ ਤੋਂ ਪ੍ਰੀਲਿਮਿਨਰੀ ਦੌਰਤੇ ਪੁੱਛਗਿੱਛ ਕੀਤੀ ਤਾਂ ਜਿਹੜਾ ਤੁਹਾਨੂੰ ਜਿਵੇਂ ਪਤਾ ਹੈ ਕਿ 26 ਅਗਸਤ ਨੂੰ ਮੋਗੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ ਤੇ ਉਹਦੇ ਵਿੱਚ ਇੱਕ ਅਟੈਂਪਟ ਟੂ ਸਨੇਚ ਇੱਕ ਦੁਕਾਨ ਦੇ ਅੰਦਰ ਹੋਇਆ ਸੀ ਸੋ ਉਹ ਵੀ ਇਹੀ ਬੰਦਿਆਂ ਨੇ ਕੀਤੀ ਸੀਗੀ ਤੇ ਨਾਲ ਜਿਵੇਂ ਕੱਲ ਮੀਡੀਆ 'ਚ ਵੀ ਚੱਲਿਆ ਲੁਧਿਆਣੇ ਵੀ ਇੱਕ ਵਾਰਦਾਤ ਕੱਲ ਬੇਕਰੀ ਤੇ ਹੋਈ ਸੀ ਸੋ ਉਹ ਦੋਨੋਂ ਵਾਰਦਾਤਾਂ ਵੀ ਇਸੀਂ ਬੰਦਿਆਂ ਨੇ ਕੀਤੀਆਂ ਸੀਗੀਆਂ ਤੋਂ ਅੱਗੇ ਵੀ ਜਿਹੜੀ ਬਾਕੀ ਹੋਰ ਅਸੀਂ ਇਹ ਪਰਚਾ ਦਰਜ ਕਰਤਾ ਹੈਗਾ ਸਿਟੀ ਮੋਗਾ ਦੇ ਵਿੱਚ 167 ਨੰਬਰ ਐਫ ਆਈ ਆਰ ਹੈਗੀ ਹੈ ਇਹ ਅਟੈਂਪਟ ਟੂ ਮਰਡਰ ਤੇ ਜਿਹੜਾ ਸਰਕਾਰੀ ਡਿਊਟੀ ਦੇ ਵਿੱਚ ਵਿਗਨ ਪਾਉਣ ਦਾ ਜਿਹੜਾ ਕਾਰਵਾਈ ਹੁੰਦੀ ਹੈ 132 221 ਜਿਹੜਾ ਆਪਣਾ ਭਾਰਤੀ ਨਿਆਇ ਸੰਹਿਤਾ ਬੀ ਐਨ ਐਸ ਨਵਾਂ ਕਾਨੂੰਨ ਉਹਦੇ ਅੰਦਰ ਤੇ ਨਾਲ 2559 59 ਅਸਲਾ ਹੈ ਇੱਕ ਉਹਦੇ ਤੇ ਹੈ ਕਿਸੀ ਕਾਰਵਾਈ ਕੀਤੀ ਇਹ ਹੋਈ ਹੈ ਜੀ ਦਿੱਲੀ ਕਲੋਨੀ ਜਿਹੜੀ ਪੈਂਦੀ ਹੈਗੀ ਇਹ ਮੁੱਗਾ ਜਿਹੜਾ ਮੈਡੀ ਸਿਟੀ ਹਸਪੀਟਲ ਉਹਦੇ ਆਪੋਜੀਟ ਉਥੇ ਰਾਤ ਨੂੰ ਸਾਡੀ ਪਾਰਟੀ ਗਸ਼ਟ ਕਰ ਰਹੀ ਸੀ ਇਹਨਾਂ ਦਾ ਉਥੇ ਟਕਰਾ ਹੋਇਆ ਸਰ ਬੰਦਿਆਂ ਵੱਲੋਂ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਦੋਸ਼ੀਆਂ ਵੱਲੇ ਦੀ ਇੱਕ ਗੋਲੀ ਚਲਾਈ ਗਈ ਹੈ ਜੀ ਨੀ ਪੁਲਿਸ ਕਰਮੀ ਦਾ ਸੇਫਟੀ ਹੈ ਜੀ ਸਾਡੇ ਮੁਲਾਜ਼ਮ ਪਾਰਟੀ ਸੇਫ ਹੈ ਇਹ ਦੋਨੋਂ ਕਿਹਨਾਂ ਨਾਮ ਦੇ ਇਹ ਦੋਨੋਂ ਮੋਗੇ ਸ਼ਹਿਰ ਦੇ ਹੀ ਰਹਿਣ ਵਾਲੇ ਹੈਗੇ ਆ ਜੀ ਜੀ ਇਹਨਾਂ ਦੇ ਪਹਿਲੇ ਵੀ ਪਰਚੇ ਦਰਜ ਹੈਗੇ ਆ ਜਿਵੇਂ ਅਸੀਂ ਪ੍ਰੈਸ ਨੋਟ ਥ्रू ਦਿੱਤਾ ਹੈਗਾ ਤਿੰਨ ਤਿੰਨ ਪਰਚੇ ਦੋਨਾਂ ਤੇ ਪੁਰਾਣੇ ਦਰਜ ਹੈਗੇ ਨੇ ਤੇ ਇੱਕ ਡਿਸਟ੍ਰਿਕਟ ਜਿਵੇਂ ਫਰੀਦਕੋਟ ਦੇ ਹੈਗੇ ਆ ਦੋ ਮੋਗੇ ਦੇ ਆ ਤੇ ਇੱਕ ਬੰਦੇ ਤੇ ਇੱਕ ਲੁਧਿਆਣੇ ਦਾ ਵੀ ਹੈਗਾ ਕਿਸੇ ਗਲੋੜ ਨਾਲ ਉਹ ਹਲੇ ਅਸੀਂ ਵੈਰੀਫਾਈ ਕਰ ਰਹੇ ਆ ਜੀ ਜੋ ਪ੍ਰੀਲੀਮਿਨਰੀ ਤੌਰ ਤੇ ਪਤਾ ਚੱਲਿਆ ਉਹ ਗੋਪੀ ਨਾਮ ਦਾ ਇੱਕ ਬੰਦਾ ਹੈਗਾ ਬਾਹਰ ਬੈਠਾ ਹੈ ਉਹਦੇ ਨਾਲ ਇਹਨਾਂ ਦੀ ਕੁਝ ਪੁੱਛਗੀ ਚਾਹੀਏ ਬਾਕੀ ਜਿਹੜੀ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਹੈ ਉਹਨਾਂ ਦੇ ਫੋਨਾਂ ਨਾਲ ਸਾਰੀ ਇਹਨਾਂ ਦੀ ਜਿਹੜੀ ਅਸੀਂ ਡਿਟੇਲ ਚ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੈ ਉਹ ਵੀ ਕਰਾਂਗੇ ਵੀ ਜਿਹੜੀ ਇਹਨਾਂ ਨੇ ਵਾਰਦਾਤਾਂ ਕੀਤੀਆਂ ਇਹਨਾਂ ਲਈ ਕਹਨੇ ਕਰਵਾਈਆਂ ਜਾਂ ਇਹਨਾਂ ਦਾ ਕੀ ਮਕਸਦ ਸੀ ਸਿਰਫ ਸਨੇਚਿੰਗ ਕਰਨਾ ਸੀ ਜਾਂ ਕੋਈ ਹੋਰ ਤੋਂ ਉਹ ਸਾਰਾ ਡਿਟੇਲ ਚ ਕਿਉਂਕਿ ਹਲੇ ਉਹ ਦਾਖਲ ਹੈਗੇ ਨੇ ਸੋ ਜਦੋਂ ਉਹ ਠੀਕ ਹੋ ਜਾਣਗੇ ਅਸੀਂ ਉਹਨਾਂ ਤੋਂ ਪੁੱਛ ਕੇ ਡਿਟੇਲ ਚ ਕਰਾਂਗੇ ਫਿਰ ਉਸ ਤੋਂ ਬਾਅਦ ਹੋਰ ਕੋਈ ਗੱਲ ਨਹੀਂ ਹੈ ਜੀ ਨੇ ਫਿਲਹਾਲ ਦੋ ਹੀ ਬੰਦੇ ਰੈਸਟ੍ਰੀਟ ਨੇ ਜੀ ਜੀ ਉਹ ਜਿਹੜਾ ਥਰਡ ਬੰਦਾ ਹੈਗਾ ਉਹ ਇਹਨਾਂ ਤੋਂ ਅਸੀਂ ਪਤਾ ਕਰ ਲਿਆ ਕੌਣ ਹੈ ਉਹਦੇ ਪਿੱਛੇ ਵੀ ਟੀਮ ਲਾਈ ਹੈ ਕੱਲ ਦੋ ਹੀ ਬੰਦੇ ਸੀ ਸਰ ਇਸੇ ਦੁਕਾਨ ਨੂੰ ਟਾਰਗੇਟ ਕਿਉਂ ਕੀਤਾ ਹੈ ਨਾ ਮੈਂ ਜਿਵੇਂ ਦੱਸਿਆ ਨਾ ਜੀ ਕੀ ਹੁਣ ਉਹ ਡਿਟੇਲ 'ਚ ਅਸੀਂ ਪੁੱਛ ਕੇ ਬਾਅਦ 'ਚ ਕਰਾਂਗੇ ਵੀ ਕੀ ਮਕਸਦ ਸੀਗਾ ਕੱਲਾ ਸਨੇਚਿੰਗ ਹੀ ਮਕਸਦ ਸੀ ਜਾਂ ਕੁਝ ਹੋਰ ਤੇ ਉਹਦੇ ਵਿੱਚ ਅਸੀਂ ਤੁਹਾਨੂੰ ਤਫਤੀਸ਼ ਦੇ ਦੌਰਾਨ ਜੇ ਵੀ ਗੱਲ ਆਈ ਉਹ ਅਸੀਂ ਹਾਂਜੀ ਹਾਂਜੀ ਬਿਲਕੁਲ ਕੱਲ ਸ਼ਾਮ ਨੂੰ ਜਿਹੜੀ ਵਾਰਦਾਤ ਹੋਈ ਹੈ ਉੱਥੇ ਕਰ ਐਕਟੀਵਿਟੀ ਗਏ ਸੀਗੇ ਜਾਂ ਜੀ ਜੀ ਐਕਟੀਵਿਟੀ ਗਏ ਸੀ ਐਕਟੀਵਿਟੀ ਮੂਵਮੈਂਟ ਹੋਇਆ ਸੀ ਜੀ ਜੀ ਹਾਂ ਤੇ ਐਕਟੀਵਿਟੀ ਨਹੀਂ ਐਕਟੀਵਿਟੀ ਜਿਹੜੀ ਹੈਗੀ ਹੈ ਜੀ ਉਹ ਇਹ ਨਹੀਂ ਪਤਾ ਹੁਣ ਮੁੱਗੇ ਤੋਂ ਗਏ ਸੀ ਕਿਵੇਂ ਹੈ ਪਰ ਜਿਹੜੀ ਸਾਨੂੰ ਫੁਟੇਜਸ ਮਿਲਿਆ ਜਦੋਂ ਲੁਧਿਆਣਾ ਪੁਲਿਸ ਨੇ ਸਾਡੇ ਨਾਲ ਸ਼ੇਅਰ ਕੀਤੀਆਂ ਅਸੀਂ ਗੱਲਬਾਤ ਹੋਈ ਤੇ ਉੱਥੋਂ ਵਾਰਦਾਤ ਉਹਨੇ ਐਕਟੀਵਿਟੀ ਕੀਤੀ ਸੀਗੀ ਤੇ ਜਿਹੜੇ ਕੱਲ ਅਸੀਂ ਫੜੇ ਆ ਬੰਦੇ ਜਦੋਂ ਇਹ ਆਪਰੇਸ਼ਨ ਹੋਇਆ ਉਦੋਂ ਵੀ ਬੇਸਿਕਲੀ ਇਹ ਐਕਟੀਵਿਟੀ ਸੀਗੀ ਐਕਟੀਵਿਟੀ ਹੀ ਬਰਾਮਦ ਕੀਤੀ ਜਿਹੜਾ ਆਪਣੇ ਕੇਸ ਦੇ ਵਿੱਚ ਸੀਗਾ ਮੋਟਰਸਾਈਕਲ ਯੂਜ਼ ਹੋਇਆ ਉਹ ਹਲੇ ਬਰਾਮਦ ਕਰਨਾ ਬਾਕੀ ਹੈ ਇਹ ਸਾਬਤ ਰਹਿਣ ਦਾ ਇਹ ਯਾਨਕਿ ਕੋਈ ਨਾ ਹੋਇਆ ਨੇ ਇਹ ਇਹ ਜੋ ਪ੍ਰੀਲੀਮਿਨਰੀ ਤੌਰ ਤੇ ਕੁਝ ਪਤਾ ਚੱਲੇ ਆ ਉਹ ਇਹੀ ਆ ਵੀ ਐ ਐਮਪੀ ਤੋਂ ਲੈ ਕੇ ਆਏ ਆ ਬਾਕੀ ਡਿਟੇਲਸ ਹੋਰ ਅਸੀਂ ਹੁਣ ਕੋਪੀ ਲੋਰੀਆ ਗਿਆ ਉਹ ਤਾਂ ਜੀ ਠੀਕ ਉਹੀ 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 ਹੈ ਥੈਂਕ ਯੂ